ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜੋਤੀ ਸ਼ਰਮਾ ਅੱਜ ਆਪਣੇ ਵਿਦਿਆਰਥੀਆਂ ਦੇ ਲਈ ਲੈ ਕੇ ਆਈ ਹਾਂ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਕਾਲ ਵੰਡ। ਇਹ ਇੱਕ ਬਹੁਤ ਹੀ ਦਿਲਚਸਪ ਵਿਸ਼ਾ ਹੈ। ਕੋਈ ਵੀ ਭਾਸ਼ਾ ਦਾ ਸਾਹਿਤ ਹੋਵੇ, ਬੇਸ਼ੱਕ ਉਹ ਅੰਗਰੇਜ਼ੀ ਭਾਸ਼ਾ ਦਾ ਸਾਹਿਤ ਹੋਵੇ, ਹਿੰਦੀ ਭਾਸ਼ਾ ਦਾ ਸਾਹਿਤ ਹੋਵੇ, ਉਰਦੂ ਭਾਸ਼ਾ ਦਾ ਸਾਹਿਤ ਹੋਵੇ, ਉਸ ਨੂੰ ਬੋਲਣ ਵਾਲੇ ਲੋਕਾਂ ਦੇ ਜੀਵਨ ਪ੍ਰਵਾਹ ਦੇ ਨਾਲੋਂ ਵੱਖ ਨਹੀਂ ਕੀਤਾ ਜਾ ਸਕਦਾ। ਲੋਕਾਂ ਦੇ ਜੀਵਨ ਪ੍ਰਵਾਹ ਨੂੰ ਘੜਨ ਦੇ ਲਈ, ਉਸਾਰਨ ਦੇ ਲਈ, ਬਣਾਉਣ ਦੇ ਲਈ ਉੱਥੋਂ ਦੀ ਸਮਾਜਿਕ, ਰਾਜਨੀਤਿਕ, ਧਾਰਮਿਕ, ਭਾਈਚਾਰਕ ਦਸ਼ਾ ਦਾ ਇੱਕ ਬਹੁਤ ਵੱਡਾ ਹੱਥ ਹੁੰਦਾ ਹੈ। ਤੇ ਦੂਜੇ ਪਾਸੇ ਅਸੀਂ ਗੱਲ ਕਰੀਏ ਤਾਂ ਦੂਜੇ ਪਾਸੇ ਲੋਕਾਂ ਦੀ ਮਨੋਬਿਰਤੀ, ਲੋਕਾਂ ਦੀ ਮਨੋਬਿਰਤੀ ਜੋ ਕਿ ਸੱਭਿਆਚਾਰਕ, ਰਾਜਸੀ ਇਤਿਹਾਸ ਉਸ ਨੂੰ ਪ੍ਰਭਾਵਿਤ ਕਰਦਾ ਹੈ ਤੇ ਉਸ ਦੇ ਨਾਲ ਹੀ ਇੱਕ ਸਾਹਿਤ ਇੱਕ ਵੱਖਰੇ ਰੂਪ ਵਿੱਚ ਪ੍ਰਤੀਬਿੰਬਤ ਹੁੰਦਾ ਹੈ। ਤੇ ਸਾਹਿਤ ਦਾ ਮੂਲ ਆਧਾਰ ਲੋਕ ਜੀਵਨ ਹੁੰਦਾ ਹੈ। ਸਾਹਿਤ ਹੀ ਹੈ ਜੋ ਕਿ ਲੋਕਾਂ ਦੇ ਜੀਵਨ ਨੂੰ ਪੇਸ਼ ਕਰਦਾ ਹੈ। ਸਾਹਿਤ ਦੇ ਇਤਿਹਾਸ ਦੇ ਵਿੱਚ, ਉਸ ਨੂੰ ਉਸਾਰਨ ਦੇ ਵਿੱਚ ਕੋਈ ਵੀ ਭਾਸ਼ਾ ਵਾ, ਉਸ ਦੀ ਜਦੋਂ ਸਿਰਜਣਾ ਕਰਦੇ ਹਾਂ, ਜਦੋਂ ਬਣਦੀ ਹੈ ਜਾਂ ਉਸ ਦਾ ਜਦੋਂ ਸਾਹਿਤਿਕ ਵਿਕਾਸ ਹੁੰਦਾ ਹੈ, ਤਾਂ ਉਸ ਨੂੰ ਉੱਥੋਂ ਦੇ ਬੋਲਣ ਵਾਲੇ ਲੋਕਾਂ ਦੀ ਅਸੀਂ ਸਮਾਜਿਕ ਇਤਿਹਾਸਿਕ ਗਤੀ ਦੇ ਨਾਲੋਂ ਅਲੱਗ ਨਹੀਂ ਕਰ ਸਕਦੇ। ਉਹਨਾਂ ਦੇ ਨਾਲੋਂ ਮੇਲ ਕੇ ਹੀ ਸ਼ੁਰੂ ਤੋਂ ਲੈ ਕੇ ਵਰਤਮਾਨ ਤੱਕ ਜੋ ਅੰਕਿਤ ਕਰਦੇ ਹਾਂ, ਉਸ ਨੂੰ ਹੀ ਸਾਹਿਤ ਦਾ ਇਤਿਹਾਸ ਕਹਿੰਦੇ ਆ। ਸਾਹਿਤ ਦੇ ਇਤਿਹਾਸ ਨੂੰ ਕਾਲਾਂ ਦੇ ਅਨੁਸਾਰ ਵੰਡਣਾ ਇੱਕ ਬਹੁਤ ਹੀ ਔਖਾ ਕੰਮ ਹੈ। ਬੇਸ਼ੱਕ ਕਹਿੰਦੇ ਕਿ ਸਾਹਿਤ ਨੂੰ ਕਾਲਾਂ ਦੇ ਅਨੁਸਾਰ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਵੱਖ-ਵੱਖ ਇਤਿਹਾਸਕਾਰਾਂ ਨੇ ਇਹਨਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਹਿਤ ਦੇ ਨੂੰ ਕਿਸੇ ਵੀ ਮੋੜ ਜਾਂ ਪੜਾਅ ਦੇ ਵਿੱਚ ਜਦੋਂ ਕੋਈ ਟੱਕਰ ਪੈਦਾ ਹੁੰਦੀ ਹੈ, ਜਦੋਂ ਕਿਸੇ ਦਾ ਇੱਕ ਵਿਚਾਰ ਦੂਜੇ ਨਾਲ ਨਹੀਂ ਮੇਲ ਖਾਂਦਾ, ਤਾਂ ਇੱਕ ਨਵਾਂ ਵਿਚਾਰ ਉਦਭਵ ਹੁੰਦਾ ਹੈ, ਤਾਂ ਉਸ ਤੋਂ ਹੀ ਇੱਕ ਨਵਾਂ ਕਾਲ ਅਸੀਂ ਮਿੱਥ ਲੈਂਦੇ ਹਾਂ। ਸਮਾਜਿਕ ਇਤਿਹਾਸਿਕ ਗਤੀ ਵਿੱਚ ਜਦੋਂ ਕੋਈ ਪਰਿਵਰਤਨ ਆ ਜਾਂਦਾ ਹੈ, ਸਾਹਿਤ ਦਾ ਸਰੂਪ ਹੀ ਬਦਲ ਜਾਂਦਾ ਹੈ, ਉਸ ਦੇ ਸੁਭਾਅ ਨੂੰ ਬਦਲ ਜਾਂਦਾ ਹੈ ਤੇ ਉਸ ਦੇ ਨਾਲ ਹੀ ਇੱਕ ਵੱਖਰਾ ਪੜਾਅ ਜਿਹੜਾ ਸ਼ੁਰੂ ਹੁੰਦਾ ਹੈ। ਇਸ ਤਰ੍ਹਾਂ ਸਾਹਿਤ ਦੇ ਕਾਲ ਦੇ ਉਦੇਸ਼ ਦੀ ਗੱਲ ਕਰੀਏ ਤਾਂ ਸਾਹਿਤ ਦੇ ਕਾਲ ਦਾ ਉਦੇਸ਼ ਵੱਖ-ਵੱਖ ਸਾਹਿਤ ਦੇ ਤੱਤਾਂ ਦੀ ਪੇਸ਼ਕਾਰੀ ਕਰਨਾ ਹੈ ਤੇ ਸਾਹਿਤ ਦੇ ਵਿੱਚ ਜੋ ਚੱਲ ਰਹੀਆਂ ਧਾਰਾਵਾਂ ਵਾ, ਉਹਨਾਂ ਬਾਰੇ ਸਾਨੂੰ ਜਿਹੜੀ ਜਾਣਕਾਰੀ ਹੈ ਉਪਲਬਧ ਕਰਵਾਉਣਾ ਹੈ। ਤੇ ਸਾਹਿਤ ਦੇ ਇਤਿਹਾਸ ਨੂੰ ਜਾਣਨ ਦੇ ਲਈ ਵੱਖ-ਵੱਖ ਇਤਿਹਾਸਕਾਰਾਂ ਨੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਬਾਵਾ ਬੁੱਧ ਸਿੰਘ, ਡਾਕਟਰ ਮੋਹਨ ਸਿੰਘ ਦੀਵਾਨਾ, ਡਾਕਟਰ ਗੋਪਾਲ ਸਿੰਘ ਦਰਦੀ, ਡਾਕਟਰ ਸੁਰਿੰਦਰ ਸਿੰਘ ਕੋਹਲੀ, ਸੇਰੇਬਰੀਆਕੋਫ, ਪਰਮਿੰਦਰ ਸਿੰਘ ਤੇ ਕਿਰਪਾਲ ਸਿੰਘ ਕਸੇਲ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਲਿਖਣ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਹੈ। ਇਹਨਾਂ ਇਤਿਹਾਸਕਾਰਾਂ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਲਿਖਣ ਦੇ ਲਈ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਬਾਵਾ ਬੁੱਧ ਸਿੰਘ ਦੀ। ਬਾਵਾ ਬੁੱਧ ਸਿੰਘ, ਜਿਸ ਦਾ ਸਮਾਂ ਕਾਲ ਹੈ 1878 ਤੋਂ 1937 ਤੱਕ। ਬਾਵਾ ਬੁੱਧ ਸਿੰਘ ਨੇ ਤਿੰਨ ਪੁਸਤਕਾਂ ਲਿਖੀਆਂ ਸਨ। ਉਹਨਾਂ ਦੇ ਤਿੰਨ ਪੁਸਤਕਾਂ ਸੀ। ਪਹਿਲੀ ਪੁਸਤਕ ਸੀ ਹੰਸ ਚੋਗ, ਕੋਇਲ ਕੂ, ਬਬੀਹਾ ਬੋਲ। ਹੰਸ ਚੋਗ ਜਿਹੜੀ ਪੁਸਤਕ ਹੈ, ਉਹਨਾਂ ਨੇ ਉਸ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਸੀ: ਪੁਰਾਣਾ ਕਾਲ, ਮੁੱਢਲਾ ਕਾਲ ਤੇ ਨਵਾਂ ਕਾਲ।
ਹੰਸ ਚੌਕ ਪੁਸਤਕ ਦੇ ਵਿੱਚ ਹੀ ਉਹਨਾਂ ਨੇ ਬੇਸ਼ੱਕ ਉਸ ਸਮੇਂ ਦੀਆਂ ਵਾਰਾਂ, ਮੌਖਿਕ ਸਾਹਿਤ, ਸ਼ੇਖ ਫਰੀਦ, ਗੁਰਮਤਿ ਸਾਹਿਤ ਆਦਿ ਨੂੰ ਜਿਹੜਾ ਉਹਨਾਂ ਨੇ ਲਿਖਿਆ ਸੀ, ਪਰ ਇਸ ਦੀ ਗੱਲ ਕਰੀਏ, ਉਸ ਸਮੇਂ ਦੇ ਵਿੱਚ ਉਹਨਾਂ ਨੇ ਸਾਹਿਤ ਦੇ ਇਤਿਹਾਸ ਵਿੱਚ ਦੱਸਿਆ ਸੀ ਕਿ ਜੋ ਸ਼ੇਖ ਫਰੀਦ ਦੀ ਬਾਣੀ ਹੈ ਤੇ ਜਾਂ ਜੋ ਵਾਰਾਂ ਨੇ, ਉਹਨਾਂ ਨੂੰ ਇੱਕ ਸਮੇਂ ਦੇ ਅਨੁਸਾਰ ਹੀ ਉਹਨਾਂ ਨੇ ਉਹਨਾਂ ਨੂੰ ਪੇਸ਼ ਕੀਤਾ ਸੀ। ਤੇ ਦੂਸਰੇ ਪਾਸੇ ਉਹਨਾਂ ਨੇ ਜੋ ਇਸ ਦੇ ਵਿੱਚ ਮੁੱਖ ਵਿਚਾਰ ਪੇਸ਼ ਕੀਤਾ ਸੀ ਕਿ ਗੁਰਮਤਿ ਤੇ ਭਾਈ ਗੁਰਦਾਸ, ਜਿਹੜੇ ਕਿ ਭਾਈ ਗੁਰਦਾਸ ਤੇ ਗੁਰਮਤਿ ਦੀ ਬਾਣੀ ਨੂੰ ਇੱਕ ਦੇ ਸਨਮੁਖ ਜਿਹੜਾ ਨਹੀਂ ਪੇਸ਼ ਕੀਤਾ ਜਾ ਸਕਦਾ, ਬਰਾਬਰ ਰੱਖ ਕੇ ਨਹੀਂ ਵਿਚਾਰਿਆ ਜਾ ਸਕਦਾ। ਇਸ ਤਰ੍ਹਾਂ ਉਸ ਸਮੇਂ ਦੀ ਜੋ ਕਥਾਵਾਂ ਚੱਲਦੀਆਂ ਪਈਆਂ ਸੀ, ਸਾਖੀਆਂ ਸੀ, ਉਹਨਾਂ ਨੂੰ ਇਸ ਦੇ ਵਿੱਚ ਰੂਪਮਾਨ ਕੀਤਾ ਗਿਆ ਸੀ। ਉਹਨਾਂ ਦੀ ਦੂਸਰੀ ਪੁਸਤਕ ਸੀ ਕੋਇਲ ਕੂ। ਕੋਇਲ ਕੂ ਜੋ ਕਿ ਵਿਚਕਾਰਲੇ ਸਮੇਂ ਨੂੰ ਪੇਸ਼ ਕਰਦੀ ਪਈ ਹੈ। ਇਸ ਦੇ ਵਿੱਚ ਉਹਨਾਂ ਨੇ ਕਿੱਸਿਆਂ ਦੀ ਵਿਆਖਿਆ ਕੀਤੀ ਸੀ, ਕਿੱਸੇ ਕੀ ਹੁੰਦੇ ਆ, ਕਿੱਸਿਆਂ ਦੇ ਸਰੂਪ ਬਾਰੇ ਉਹਨਾਂ ਨੇ ਦੱਸਿਆ ਸੀ। ਪਰ ਕਿੱਸਿਆਂ ਦੇ ਲੱਛਣ ਕੀ ਹੈ, ਕਿੱਸੇ ਕਿਸ ਤਰੀਕੇ ਨਾਲ ਚੱਲਦੇ ਨੇ, ਕਿੱਸਿਆਂ ਦੇ ਵਿੱਚ ਕਿਹੜੇ ਖਾਸ ਗੱਲਾਂ, ਮੰਗਲਾਚਰਨ, ਉਦੇਸ਼, ਇਹਨਾਂ ਚੀਜ਼ਾਂ ਦੇ ਉਹਨਾਂ ਨੇ ਕੋਈ ਵੀ ਵੇਰਵਾ ਨਹੀਂ ਸੀ ਦਿੱਤਾ। ਉਹਨਾਂ ਨੇ ਸਿਰਫ ਆਪਣੇ ਆਪ ਨੂੰ ਇੱਕ ਕਿੱਸਾ ਕਾਵਿ ਤੱਕ ਹੀ ਸੀਮਤ ਰੱਖਿਆ ਸੀ। ਉਹਨਾਂ ਦੀ ਤੀਸਰੀ ਪੁਸਤਕ ਹੈ ਬਬੀਹਾ ਬੋਲ। ਬਬੀਹਾ ਬੋਲ, ਜਿਸ ਦੇ ਵਿੱਚ ਇਹ ਪੁਸਤਕ ਨਵੇਂ ਕਾਲ ਨੂੰ ਪੇਸ਼ ਕਰਦੀ ਪਈ ਹੈ। ਇਸ ਦੇ ਵਿੱਚ ਜੋ ਉਹਨਾਂ ਨੇ ਕਿੱਸੇ ਕਾਵਿ ਦੇ ਬਾਰੇ ਜਾਣਕਾਰੀ ਦਿੱਤੀ ਸੀ, ਉਹ ਉਹਨਾਂ ਨੇ ਬਹੁਤ ਹੀ ਜ਼ਿਆਦਾ ਇੱਕ ਵੱਡੇ ਵਿਸਤਾਰ ਦੇ ਨਾਲ ਨਹੀਂ ਸੀ ਦਿੱਤੀ, ਸਗੋਂ ਉਹਨਾਂ ਨੇ ਇੱਕ ਸਤਹੀ ਪੱਧਰ ਤੇ ਜਾਣਕਾਰੀ ਜਿਹੜੀ ਉਹਨਾਂ ਨੇ ਦਿੱਤੀ ਸੀ, ਸਿਰਫ ਇੱਕ ਕਿੱਸੇ ਕਾਵਿ ਦੀ ਜਸਟ ਵਿਆਖਿਆ ਹੀ ਜਿਹੜੀ ਉਹਨਾਂ ਨੇ ਕੀਤੀ ਸੀ। ਇਸ ਦੇ ਨਾਲ ਹੀ ਉਹਨਾਂ ਨੇ ਇਸ ਪੁਸਤਕ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਸੀ। ਇੱਕ ਹੈ ਸਿੱਖ ਰਾਜ ਤੋਂ ਪਹਿਲਾਂ ਦੇ ਕਿੱਸੇ ਲਿਖੇ ਗਏ ਸੀ, ਦੂਸਰਾ ਜੋ ਕਿ ਉਹਨਾਂ ਸਿੱਖ ਰਾਜ ਤੋਂ ਬਾਅਦ ਜੋ ਕਿੱਸੇ ਸੀ, ਉਹਨਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਸੀ। ਇਸ ਤਰ੍ਹਾਂ ਇਹ ਜਿਹੜੇ ਬਾਬਾ ਬੁੱਧ ਸਿੰਘ ਦੁਆਰਾ ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਨੂੰ ਜਾਣਨ ਦਾ ਇੱਕ ਪਹਿਲਾ ਮੁੱਢਲਾ ਯਤਨ ਬਾਬਾ ਬੁੱਧ ਸਿੰਘ ਦੁਆਰਾ ਕੀਤਾ ਗਿਆ ਸੀ। ਅਗਲਾ ਹੈ ਡਾਕਟਰ ਮੋਹਨ ਸਿੰਘ ਦੀਵਾਨਾ। ਡਾਕਟਰ ਮੋਹਨ ਸਿੰਘ ਦੀਵਾਨਾ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਲਿਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਨੇ ਪਹਿਲੀ ਵਾਰ ਪੰਜਾਬੀ ਸਾਹਿਤ ਦਾ ਇਤਿਹਾਸ ਇੱਕ ਵਿਧੀ ਪੂਰਵਕ ਢੰਗ ਦੇ ਨਾਲ ਉਹਨਾਂ ਨੇ ਲਿਖਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬੀ ਦੇ ਪੁਰਾਤਨ ਸਾਹਿਤ ਨੂੰ ਵਿਗਿਆਨਿਕ ਤਰੀਕੇ ਦੇ ਨਾਲ ਪੇਸ਼ ਕਰਨ ਦਾ ਇੱਕ ਬੀੜਾ ਉਠਾਇਆ ਸੀ। ਉਹਨਾਂ ਨੇ ਹਿਸਟਰੀ ਆਫ ਪੰਜਾਬੀ ਲਿਟਰੇਚਰ ਤੇ ਪੰਜਾਬੀ ਅਦਬ ਦੀ ਮੁਖਤਸਰ ਤਾਰੀਖ, ਦੋ ਚੀਜ਼ਾਂ ਉਹਨਾਂ ਨੇ ਖਾਸ ਤੌਰ ਤੇ ਪੰਜਾਬੀ ਸਾਹਿਤ ਨੂੰ ਪੇਸ਼ ਕੀਤੀਆਂ ਸੀ। ਹਿਸਟਰੀ ਆਫ ਪੰਜਾਬੀ ਲਿਟਰੇਚਰ ਦੇ ਵਿੱਚ ਉਹਨਾਂ ਦੇ ਪਹਿਲੇ ਜਿਹੜਾ ਕਿ ਉਹਨਾਂ ਦੇ ਥੀਸਿਸ ਦਾ ਇੱਕ ਕੰਮ ਸੀ, ਡੀਲਿਟ ਦੇ ਖੋਜ ਪ੍ਰਬੰਧ, ਇਹ ਹਿਸਟਰੀ ਆਫ ਪੰਜਾਬੀ ਲਿਟਰੇਚਰ ਸੀ ਉਹਨਾਂ ਦਾ। ਤੇ ਉਹਨਾਂ ਦੇ ਪਹਿਲੇ ਅਧਿਆਇ ਦੇ ਵਿੱਚ ਪੰਜਾਬੀ ਤੇ ਪੰਜਾਬੀ ਲੋਕ, ਉਹਨਾਂ ਨੇ ਪੰਜਾਬ ਕਿਸ ਤਰੀਕੇ ਦਾ ਹੈ, ਪੰਜਾਬੀਆਂ ਦੀ ਸਥਿਤੀ ਕੀ ਹੈ ਤੇ ਪੰਜਾਬੀਆਂ ਦੇ ਲੋਕਾਂ ਦੀ ਸਮਾਜਿਕ, ਧਾਰਮਿਕ, ਆਰਥਿਕ ਤੇ ਉਹਨਾਂ ਦੇ ਜੀਵਨ ਜਾਂਚ ਨੂੰ ਪੇਸ਼ ਕੀਤਾ ਸੀ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਕਾਲ ਵੰਡ ਕੀਤੀ ਸੀ। ਪੰਜਾਬੀ ਸਾਹਿਤ ਦੇ ਇਤਿਹਾਸ ਦੀ ਕਾਲ ਵੰਡ ਉਹਨਾਂ ਨੇ ਪੂਰਵ ਮੁਗਲ ਕਾਲ ਦੇ ਵਿੱਚ, ਗੁਰੂ ਨਾਨਕ ਕਾਲ ਦੇ ਵਿੱਚ, ਮਗਰਲਾ ਮੁਗਲ ਕਾਲ, ਰਣਜੀਤ ਕਾਲ ਤੇ ਅੰਗਰੇਜ਼ੀ ਕਾਲ ਦੇ ਵਿੱਚ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਵੰਡਿਆ ਸੀ।
ਉਹਨਾਂ ਦੀ ਜੋ ਪੁਸਤਕ ਸੀ ਪੰਜਾਬੀ ਅਦਬ ਦੀ ਮੁਖਤਸਰ ਤਾਰੀਖ, ਜਿਸ ਦੇ ਵਿੱਚ ਉਹਨਾਂ ਨੇ ਪੂਰਵ ਨਾਨਕ ਕਾਲ ਤੇ ਲਿਖਤੀ ਸਾਹਿਤ ਜੋ ਕਿ ਉਹਨਾਂ ਨੇ ਪੇਸ਼ ਕੀਤਾ ਸੀ। ਇਸ ਦੇ ਵਿੱਚ ਉਹਨਾਂ ਨੇ ਨਾਥਾਂ ਜੋਗੀਆਂ ਦੀ ਬਾਣੀ, ਕਿ ਨਾਥ ਜੋਗੀ ਕਿਸ ਤਰੀਕੇ ਦੇ ਲਿਖਦੇ ਨੇ, ਉਹਨਾਂ ਦੇ ਬਾਰੇ ਉਹਨਾਂ ਨੇ ਸਾਹਿਤ ਦੇ ਇਤਿਹਾਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਤੇ ਉਹਨਾਂ ਨੇ ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਉਪਭਾਵੁਕ ਹੋ ਕੇ ਜਿਹੜਾ ਕਿ ਉਹਨਾਂ ਦੇ ਨਾਥਾਂ ਦੇ ਬਾਰੇ, ਬਾਣੀ ਦੇ ਬਾਰੇ ਉਹਨਾਂ ਦੀ ਲਿਖਿਆ ਸੀ। ਉਹਨਾਂ ਨੇ ਪਿਛਲ ਝਾਤ ਬਾਰੇ ਵੀ ਦੱਸਿਆ ਸੀ। ਉਹਨਾਂ ਨੇ ਬੇਸ਼ੱਕ ਲਹਿੰਦੀ ਤੇ ਹਿੰਦੀ ਭਾਸ਼ਾ ਦੇ ਸ਼ਬਦ ਵੀ ਵਰਤੇ ਸੀ। ਇਸ ਦੇ ਨਾਲ ਹੀ ਉਹਨਾਂ ਦੇ ਵਿੱਚ ਇੱਕ ਇਹ ਪੰਜਾਬੀ ਸਾਹਿਤ ਦੇ ਇਤਿਹਾਸ ਲਿਖਣ ਦੇ ਵਿੱਚ ਇੱਕ ਉਹਨਾਂ ਦਾ ਇਹ ਵੀ ਉਹਨਾਂ ਦੀ ਅਸੰਤੁਲਨ ਹੋਣ ਦਾ ਵੀ ਇੱਕ ਦੋਸ਼ ਪਾਇਆ ਜਾਂਦਾ ਹੈ ਕਿ ਉਹਨਾਂ ਨੇ ਜਦੋਂ ਪੰਜਾਬੀ ਸਾਹਿਤ ਦਾ ਇਤਿਹਾਸ ਲਿਖ ਰਹੇ ਸੀ ਤਾਂ ਉਹਨਾਂ ਨੇ ਬਹੁਤ ਸਾਰੇ ਪੰਨੇ ਜੋ ਕਿ ਨਾਥਾਂ ਜੋਗੀਆਂ ਦੇ ਲਿਖ ਦਿੱਤੇ ਸੀ ਤੇ ਜੋ ਸ਼ੇਖ ਫਰੀਦ ਦੇ ਪੰਨੇ ਉਹ ਬਹੁਤ ਹੀ ਜ਼ਿਆਦਾ ਘੱਟ ਲਿਖੇ ਸੀ। ਇਸ ਤਰੀਕੇ ਦੇ ਨਾਲ ਇੱਕ ਇਹ ਵੀ ਹੈ ਕਿ ਜਦੋਂ ਉਹਨਾਂ ਨੇ ਸ਼ੇਖ ਫਰੀਦ ਦੀ ਬਾਣੀ ਲਿਖੀ ਸੀ, ਉਹਨਾਂ ਦੀ ਜੇਕਰ ਅਸੀਂ ਅਪ੍ਰਮਾਣਿਕਤਾ ਤੋਂ ਇਲਾਵਾ ਜੇਕਰ ਅਸੀਂ ਦੇਖੀਏ ਤਾਂ ਉਹਨਾਂ ਦੇ ਵਿੱਚ ਇੱਕ ਗੁਣ ਇਹ ਸੀ ਕਿ ਉਹਨਾਂ ਨੇ ਫਰੀਦ ਬਾਣੀ ਨੂੰ ਬਹੁਤ ਹੀ ਜ਼ਿਆਦਾ ਇੱਕ ਸੁਹਜ ਤਰੀਕੇ ਦੇ ਨਾਲ, ਸੁਹਜਮਈ ਢੰਗ ਦੇ ਨਾਲ ਉਹਨਾਂ ਨੇ ਉਹਨੂੰ ਪੇਸ਼ ਕੀਤਾ ਸੀ। ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਜੋ ਉਹਨਾਂ ਦੀ ਦੂਰਦ੍ਰਿਸ਼ਟਤਾ ਦਾ ਪ੍ਰਮਾਣ ਇਹ ਸੀ ਕਿ ਸ਼ੇਖ ਫਰੀਦ ਦੀ ਬਾਣੀ ਤੇ ਜਿਹੜੀ ਇੱਕ ਫਰੀਦ ਸਾਹਨੀ ਦੀ ਬਾਣੀ ਆ, ਉਹਨਾਂ ਦੇ ਵਿੱਚ ਅੰਤਰ ਨਿਖੇੜ ਕੀ ਹੈ, ਉਸ ਦੇ ਬਾਰੇ ਵੀ ਉਹਨਾਂ ਨੇ ਚਾਨਣਾ ਪਾਇਆ ਸੀ। ਉਹਨਾਂ ਨੇ ਦੱਸਿਆ ਸੀ ਕਿ ਆਦਿ ਗ੍ਰੰਥ ਦੇ ਵਿੱਚ ਜਿੰਨੀ ਵੀ ਸਾਰੀ ਬਾਣੀ ਹੈ, ਉਹ ਸ਼ੇਖ ਫਰੀਦ ਦੀ ਬਾਣੀ ਹੈ। ਡਾਕਟਰ ਗੋਪਾਲ ਸਿੰਘ ਦਰਦੀ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦਾ ਇਤਿਹਾਸ ਦੇ ਲਿਖਣ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ ਹੈ। ਪੰਜਾਬੀ ਸਾਹਿਤ ਦਾ ਇਤਿਹਾਸ ਜਦੋਂ ਡਾਕਟਰ ਗੋਪਾਲ ਸਿੰਘ ਦਰਦੀ ਨੇ ਲਿਖਿਆ ਤਾਂ ਉਹਨਾਂ ਨੇ ਆਧੁਨਿਕ ਪੰਜਾਬੀ ਸਾਹਿਤ ਦੇ ਝੁਕਾਅ ਵਿਸ਼ੇ ਤੇ PhD ਕੀਤੀ ਸੀ। ਜਦੋਂ ਉਹਨਾਂ ਨੇ ਪੰਜਾਬੀ ਸਾਹਿਤ ਦੇ ਝੁਕਾਅ ਤੇ PhD ਕੀਤੀ ਤਾਂ ਉਹਨਾਂ ਦੀ PhD ਦੇ ਵਿੱਚ ਉਹਨਾਂ ਨੇ ਉਸ ਸਮੇਂ ਦੇ ਜੋ ਰੋਮਾਂਚਕ ਕਵੀ ਨੇ, ਉਹਨਾਂ ਦੀ ਕਵਿਤਾ ਨੂੰ ਰੋਮਾਂਟਿਕ ਕਾਵਿ ਧਾਰਾ ਦੇ ਪ੍ਰਤੀਮਾਨਾਂ ਨੂੰ ਸਾਹਮਣੇ ਰੱਖਦੇ ਹੋਏ ਪਾਠਕਾਂ ਦੇ ਸਾਹਮਣੇ ਜਿਹੜਾ ਉਹਨਾਂ ਨੇ ਆਪਣੀ ਉਸ ਸਮੇਂ ਦੀ ਕਾਵਿ ਧਾਰਾ, ਰੋਮਾਂਚਕ ਕਾਵਿ ਧਾਰਾ ਨੂੰ, ਰੋਮਾਂਚਕ ਕਾਵਿ ਧਾਰਾ ਦੇ ਕਵੀਆਂ ਦੇ ਬਾਰੇ ਜਿਹੜੀ ਰੂਬਰੂ ਜਾਣਕਾਰੀ ਦਿੱਤੀ ਸੀ। ਪ੍ਰੋਫੈਸਰ ਡਾਕਟਰ ਗੋਪਾਲ ਸਿੰਘ ਦਰਦੀ ਦੇ ਉੱਪਰ ਪ੍ਰੋਫੈਸਰ ਮੋਹਨ ਸਿੰਘ ਦੀਵਾਨਾ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ। ਇਸ ਕਰਕੇ ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਉਹਨਾਂ ਦਾ ਅਨੁਸਰਨ ਕੀਤਾ ਸੀ ਸਾਹਿਤ ਦੇ ਇਤਿਹਾਸ ਨੂੰ ਲਿਖਣ ਦੇ ਵਿੱਚ। ਉਹਨਾਂ ਨੇ ਸਾਹਿਤ ਦੇ ਇਤਿਹਾਸ ਦੀ ਕਾਲ ਵੰਡ ਇਸ ਤਰ੍ਹਾਂ ਕੀਤੀ ਸੀ। ਉਹਨਾਂ ਨੇ ਸਾਹਿਤ ਦੇ ਇਤਿਹਾਸ ਨੂੰ ਪੂਰਵ ਨਾਨਕ ਕਾਲ, ਨਾਨਕ ਕਾਲ, ਪਿਛਲਾ ਮੁਗਲੀ ਕਾਲ, ਰਣਜੀਤ ਕਾਲ ਤੇ ਅੰਗਰੇਜ਼ੀ ਰਾਜ ਦੇ ਸਮੇਂ ਦੇ ਅਨੁਸਾਰ ਇਸ ਨੂੰ ਵੰਡ ਕਰਕੇ ਇਸ ਦਾ ਇਤਿਹਾਸ ਲਿਖਿਆ ਸੀ। ਅਗਲੇ ਹੈ ਡਾਕਟਰ ਸੁਰਿੰਦਰ ਸਿੰਘ ਕੋਹਲੀ। ਡਾਕਟਰ ਸੁਰਿੰਦਰ ਸਿੰਘ ਕੋਹਲੀ ਨੇ ਵੀ ਪੰਜਾਬੀ ਸਾਹਿਤ ਦੇ ਇਤਿਹਾਸ ਲਿਖਣ ਦੇ ਵਿੱਚ ਆਪਣਾ ਵੀ ਯੋਗਦਾਨ ਪਾਇਆ ਹੈ। ਡਾਕਟਰ ਸੁਰਿੰਦਰ ਸਿੰਘ ਕੋਹਲੀ ਦੇ ਉੱਪਰ ਜੋ ਪਹਿਲਾਂ ਹੋਏ ਨੇ ਡਾਕਟਰ ਮੋਹਨ ਸਿੰਘ ਦੀਵਾਨਾ ਤੇ ਡਾਕਟਰ ਗੋਪਾਲ ਸਿੰਘ ਦਰਦੀ, ਇਹਨਾਂ ਦੋਨਾਂ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਰਿਹਾ ਸੀ। ਇਹ ਇਹਨਾਂ ਦੋਨਾਂ ਦੇ ਪ੍ਰਤੀ ਜਿਹੜਾ ਆਪਣਾ ਸਤਿਕਾਰ ਵੀ ਪ੍ਰਗਟ ਕਰਦੇ ਨੇ। ਤੇ ਉਹਨਾਂ ਨੇ ਪਹਿਲੀ ਵਾਰੀ ਦੱਸਿਆ ਸੀ, ਡਾਕਟਰ ਸੁਰਿੰਦਰ ਸਿੰਘ ਕੋਹਲੀ ਨੇ ਕਿਹਾ ਸੀ ਕਿ ਪੰਜਾਬੀ ਸਾਹਿਤ ਦਾ ਇਤਿਹਾਸ ਲਿਖਣਾ ਬਹੁਤ ਹੀ ਔਖਾ ਕੰਮ ਹੈ, ਕਿ ਕੋਈ ਸਰਲ ਸੌਖਾ ਕੰਮ ਨਹੀਂ ਹੈ। ਪੰਜਾਬੀ ਸਾਹਿਤ ਦਾ ਇਤਿਹਾਸ ਲਿਖਣਾ ਬਹੁਤ ਇੱਕ ਜਟਿਲ ਕੰਮ ਹੈ।
ਤੇ ਉਹਨਾਂ ਨੇ ਪੰਜਾਬੀ ਸਾਹਿਤ ਦਾ ਇਤਿਹਾਸ ਜਿਹੜਾ 1943 ਦੇ ਵਿੱਚ ਲਿਖਿਆ ਸੀ। ਉਹਨਾਂ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਕਾਲ ਵੰਡ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਸੀ: ਧਾਰਮਿਕ ਸਾਹਿਤ, ਧਾਰਮਿਕ ਕਾਲ, ਛਾਇਆਵਾਦੀ ਕਾਲ, ਬਿਆਨੀਆ ਕਾਲ, ਨਵੀਨ ਸਾਹਿਤ। ਉਹਨਾਂ ਨੇ ਦੱਸਿਆ ਸੀ ਕਿ ਉਸ ਸਮੇਂ ਜੋ ਵੀ ਉਹ ਸਾਹਿਤ ਰਚਦੇ ਪਏ ਸੀ, ਉਸ ਸਮੇਂ ਦੇ ਜੋ ਬਾਣੀਆਂ ਸੀ, ਸੂਫੀ ਕਾਵਿ ਸੀ, ਉਹਨਾਂ ਨੂੰ ਆਧਾਰ ਬਣਾ ਕੇ ਲਿਖ ਰਹੇ ਸੀ। ਤੇ ਛਾਇਆਵਾਦੀ ਨੂੰ ਉਹਨਾਂ ਨੇ ਸੂਫੀ ਕਾਵਿ ਧਾਰਾ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਹੈ। ਇਸ ਦੇ ਵਿੱਚ ਮੁਸਲਮਾਨੀ ਛਾਇਆਵਾਦ ਤੇ ਹਿੰਦੀ ਛਾਇਆਵਾਦ ਦਾ ਕਾਫੀ ਜ਼ਿਆਦਾ ਪ੍ਰਭਾਵ ਨਜ਼ਰ ਆਉਂਦਾ ਹੈ। ਇਸ ਦੇ ਮਤਲਬ ਕਿ ਉਹਨਾਂ ਦੇ ਸਾਹਿਤ ਨੂੰ, ਇਤਿਹਾਸ ਨੂੰ ਪੜ੍ਹਨ ਤੇ ਹੀ ਪਤਾ ਚੱਲਦਾ ਹੈ ਕਿ ਉਹਨਾਂ ਦੇ ਸਾਹਿਤ ਦੇ ਇਤਿਹਾਸ ਨੂੰ ਪੜ੍ਹਨ ਤੇ ਪਤਾ ਚੱਲਦਾ ਹੈ ਕਿ ਉਹਦੇ ਵਿੱਚ ਉਹਨਾਂ ਨੇ ਸਾਧੂਆਂ ਦੀ ਬਾਣੀ, ਨਿਰਮਲੇ ਭਗਤਾਂ ਦੀ ਬਾਣੀ ਨੂੰ ਵੀ ਇਸ ਦੇ ਵਿੱਚ ਸ਼ਾਮਿਲ ਕੀਤਾ ਸੀ। ਤੇ ਉਹਨਾਂ ਨੇ ਪਹਿਲੀ ਵਾਰੀ ਇਸ ਦੇ ਵਿੱਚ ਦੱਸਿਆ ਸੀ ਕਿ ਜੋ ਸ਼ੇਖ ਫਰੀਦ ਤੇ ਸ਼ੇਖ ਫਰੀਦ ਸ਼ਕਰਗੰਜ ਦੋਨਾਂ ਬਾਰੇ ਦੱਸਿਆ ਸੀ, ਫਰੀਦ ਬਾਣੀ ਜੋ ਕਿੰਨੀ ਜ਼ਿਆਦਾ ਮਿਠਾਸ ਨਾਲ ਭਰੀ ਪਈ ਹੈ। ਤੇ ਸ਼ੇਖ ਫਰੀਦ ਸ਼ਕਰਗੰਜ ਦੇ ਬਾਰੇ ਦੱਸਿਆ ਸੀ ਕਿ ਉਹਨਾਂ ਨੇ ਆਪਣੀ ਬੋਲੀ ਦੇ ਵਿੱਚ ਲਹਿੰਦੀ ਭਾਸ਼ਾ ਦਾ ਪ੍ਰਯੋਗ ਕੀਤਾ ਹੈ। ਜੋ ਉਹਨਾਂ ਨੇ ਨਵੀਨ ਸਾਹਿਤ ਰਚਿਆ ਸੀ, ਉਸ ਦੇ ਵਿੱਚ ਨਾਵਲ, ਨਾਟਕ, ਕਹਾਣੀ ਆਦਿ ਸਾਹਿਤ ਰੂਪਾਂ ਦੀ ਉਹਨਾਂ ਨੇ ਰਚਨਾ ਕੀਤੀ ਸੀ। ਇਸ ਤਰ੍ਹਾਂ ਉਹਨੇ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਇੱਕ ਵੱਖਰੇ ਅੰਦਾਜ਼ ਦੇ ਨਾਲ ਉਹਨਾਂ ਨੇ ਪੇਸ਼ ਕੀਤਾ ਸੀ। ਸੇਰੇਬਰੀਆਕੋਫ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦਾ ਇਤਿਹਾਸ ਲਿਖਿਆ ਹੈ, ਉਹਨਾਂ ਦੇ ਬਾਰੇ ਤੇਜਵੰਤ ਸਿੰਘ ਗਿੱਲ ਦੱਸਦੇ ਹਨ ਕਿ ਉਹਨਾਂ ਨੇ ਰੂਸੀ ਵਿਦਵਾਨ ਮਿਖਾਇਲ ਬਾਖਤਿਨ ਦੀ ਉਹਨਾਂ ਦੇ ਇਤਿਹਾਸਕਾਰੀ ਨਾਲ ਕੋਈ ਮੇਲ ਨਹੀਂ ਖਾਂਦਾ, ਸਗੋਂ ਉਹਨਾਂ ਦੀ ਜੋ ਇਤਿਹਾਸਕਾਰੀ ਹੈ, ਉਹ ਸੋਵੀਅਤ ਰਾਜ ਦੀ ਰਾਜਸੀ ਹਿੱਤਾਂ ਦੇ ਨਾਲ ਮੇਲ ਖਾਂਦੀ ਹੈ। ਉਹਨਾਂ ਨੇ ਆਪਣੇ ਸਾਹਿਤ ਦੇ ਇਤਿਹਾਸ ਵਿੱਚ ਉਸ ਸਮੇਂ ਚੱਲ ਰਹੇ ਮੌਖਿਕ ਸਾਹਿਤ ਦੇ ਬਾਰੇ ਗੱਲ ਕੀਤੀ। ਮੌਖਿਕ ਸਾਹਿਤ ਦੇ ਨਾਲ ਨਾਲ ਜੋ ਉਸ ਸਮੇਂ ਦੀਆਂ ਕਥਾਵਾਂ ਚੱਲਦੀਆਂ ਪਈਆਂ ਸੀ, ਉਹਨਾਂ ਦੇ ਵਿੱਚ ਰਾਜਾ ਰਸਾਲੂ ਨੂੰ ਇੱਕ ਪ੍ਰਤੀਕ ਦੇ ਤੌਰ ਤੇ ਵਰਤਿਆ ਹੈ। ਉਹਨਾਂ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਪੂਰਨਨਾਥ ਜੋਗੀ ਦਾ ਜ਼ਿਕਰ ਤੱਕ ਨਹੀਂ ਕੀਤਾ। ਬੇਸ਼ੱਕ ਉਹਨਾਂ ਨੇ ਆਪਣੀਆਂ ਉਸ ਜਦੋਂ ਸਾਹਿਤ ਦਾ ਇਤਿਹਾਸ ਲਿਖਦੇ ਸੀ, ਉਸ ਸਮੇਂ ਜੋ ਸੂਫੀ ਕਾਵਿ ਧਾਰਾ ਚੱਲ ਰਹੀ ਸੀ, ਕਿੱਸਾ ਕਾਵਿ ਧਾਰਾ ਚੱਲ ਰਹੀ ਸੀ ਜਾਂ ਗੁਰਬਾਣੀ ਕਾਵਿ ਧਾਰਾ ਚੱਲ ਰਹੀ ਸੀ, ਸਾਰਿਆਂ ਦੀ ਉਹਨਾਂ ਨੇ ਪੇਸ਼ਕਾਰੀ ਕੀਤੀ ਹੈ। ਪਰ ਜਦੋਂ ਉਹਨਾਂ ਨੇ ਪੇਸ਼ਕਾਰੀ ਕੀਤੀ ਹੈ ਤਾਂ ਉਹਨਾਂ ਨੂੰ ਇੱਕ ਹੀ ਨਜ਼ਰੀਏ ਦੇ ਨਾਲ ਉਹਨਾਂ ਨੇ ਉਹਨਾਂ ਨੂੰ ਮਾਪਣ ਦਾ ਯਤਨ ਕੀਤਾ ਹੈ। ਉਹਨਾਂ ਦੇ ਅਨੁਸਾਰ ਸੂਫੀ ਕਾਵਿ ਧਾਰਾ, ਕਿੱਸਾ ਕਾਵਿ ਧਾਰਾ, ਗੁਰਬਾਣੀ ਦੀ ਵਿਚਾਰਧਾਰਾ ਇੱਕੋ ਹੀ ਸੀ। ਇੱਕੋ ਹੀ ਉਦੇਸ਼ ਦੇ ਨਾਲ ਉਹ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਵਿੱਚ ਇਸ ਦਾ ਜ਼ਿਕਰ ਕਰਦੇ ਨੇ, ਜੋ ਕਿ ਸਤਹੀ ਪੱਧਰ ਤੇ ਹੀ ਗਿਣਿਆ ਜਾਂਦਾ ਹੈ। ਅਗਲਾ ਇਤਿਹਾਸਕਾਰ ਹੈ ਡਾਕਟਰ ਪਰਮਿੰਦਰ ਸਿੰਘ ਅਤੇ ਕਿਰਪਾਲ ਸਿੰਘ ਕਸੇਰ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦਾ ਇਤਿਹਾਸ ਵੀ ਲਿਖਿਆ ਹੈ। ਪੰਜਾਬੀ ਸਾਹਿਤ ਦੀ ਉਤਪਤੀ ਤੇ ਵਿਕਾਸ ਉਹਨਾਂ ਦੀ ਇੱਕ ਪੁਸਤਕ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬੀ ਸਾਹਿਤ ਦੀ ਕਾਲਵੰਡ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਬਿਆਨ ਕੀਤਾ ਹੈ। ਉਹਨਾਂ ਦੇ ਅਨੁਸਾਰ ਪੰਜਾਬੀ ਸਾਹਿਤ ਦੀ ਕਾਲਵੰਡ ਤੇ ਲੋਕਾਂ ਦੀ ਮਨੋਬਿਰਤੀ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਪੈਂਦਾ ਹੈ ਤੇ ਲੋਕਾਂ ਦੀ ਮਨੋਬਿਰਤੀ ਨੂੰ ਉਸ ਸਮੇਂ ਦੀ ਜੋ ਸੱਭਿਆਚਾਰ ਹੈ ਜਾਂ ਉਸ ਸਮੇਂ ਦੇ ਜੋ ਰਾਜਸੀ ਪਰਿਵਰਤਨ ਹੈ, ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਨੇ। ਉਹਨਾਂ ਪ੍ਰਭਾਵਿਤ ਹੋਣ ਕਰਕੇ ਹੀ ਉਹ ਜਿਹੜੀ ਉਹਨਾਂ ਦੀ ਸਾਹਿਤ ਦੇ ਰਾਹੀਂ ਪ੍ਰਤੀਬਿੰਬਤ ਹੁੰਦੀ ਹੈ, ਉਹਨਾਂ ਦੀ ਜੋ ਪੇਸ਼ਕਾਰੀ ਉਹ ਸਾਹਿਤ ਦੇ ਰਾਹੀਂ ਪ੍ਰਤੀਬਿੰਬਤ ਹੁੰਦੀ ਹੈ।
ਇਸ ਤਰ੍ਹਾਂ ਉਹਨਾਂ ਦੇ ਅਨੁਸਾਰ ਸਾਹਿਤ ਦੀ ਰਚਨਾ ਦਾ ਮੂਲ ਆਧਾਰ ਲੋਕ ਜੀਵਨ ਹੀ ਹੁੰਦਾ ਹੈ। ਲੋਕਾਂ ਦੇ ਜੀਵਨ ਤੇ ਕਿਸ ਤਰੀਕੇ ਦੇ ਨਾਲ ਪ੍ਰਭਾਵ ਪੈਂਦਾ ਹੈ, ਅੰਦਰੂਨੀ ਪ੍ਰਭਾਵ ਪੈਂਦਾ ਹੈ ਜਾਂ ਬਾਹਰੀ ਪਰਿਵਰਤਨ ਆਉਂਦਾ ਹੈ, ਤੇ ਜੋ ਪਰਿਵਰਤਨ ਆਉਂਦਾ ਹੈ ਉਹ ਉਹਨਾਂ ਦੇ ਸਾਹਿਤ ਦੇ ਸਰੂਪ ਨੂੰ ਵੀ ਪ੍ਰਭਾਵਿਤ ਕਰਦਾ ਹੈ, ਸਾਹਿਤ ਦੇ ਸਰੂਪ ਨੂੰ ਵਿਗਾੜਦਾ ਵੀ ਹੈ ਤੇ ਉਹਨਾਂ ਨੂੰ ਇੱਕ ਨਵੀਂ ਦਸ਼ਾ ਵੀ ਪ੍ਰਦਾਨ ਕਰਦਾ ਹੈ। ਉਹਨਾਂ ਨੇ ਪਰਮਿੰਦਰ ਸਿੰਘ ਅਤੇ ਕਿਰਪਾਲ ਸਿੰਘ ਕਸੇਲ ਨੇ ਜੋ ਸਿੱਖਿਆ ਹਾਸਿਲ ਕੀਤੀ, ਸੰਤ ਸਿੰਘ ਸੇਖੋਂ, ਡਾਕਟਰ ਮੋਹਨ ਸਿੰਘ ਦੀਵਾਨਾ, ਪ੍ਰੇਮ ਪ੍ਰਕਾਸ਼ ਤੋਂ ਸਿੱਖਿਆ ਹਾਸਿਲ ਕੀਤੀ ਸੀ। ਉਹਨਾਂ ਦੀਆਂ ਰਚਨਾਵਾਂ ਦੇ ਅਨੁਸਾਰ ਉਹਨਾਂ ਨੇ ਜੋ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਕਾਲ ਵੰਡ ਕੀਤੀ ਹੈ, ਉਹਨਾਂ ਨੇ ਕਿਹਾ ਹੈ ਕਿ ਕਈ ਵਾਰੀ ਤਾਂ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਕਾਲ ਵੰਡ ਲੇਖਕ ਦੇ ਨਾਮ ਤੇ ਵੀ ਕੀਤੀ ਜਾ ਸਕਦੀ ਹੈ, ਕਿਸੇ ਨਵੀਂ ਪ੍ਰਵਿਰਤੀ ਦੇ ਆਧਾਰ ਤੇ ਵੀ ਅਸੀਂ ਕਾਲ ਵੰਡ ਕਰ ਸਕਦੇ ਹਾਂ। ਕਿ ਉਹਨਾਂ ਦੇ ਅਨੁਸਾਰ ਕਾਲ ਵੰਡ ਜੋ ਉਹਨਾਂ ਨੇ ਕੀਤੀ ਸੀ, ਉਹਨਾਂ ਨੇ ਇਸ ਨੂੰ ਵੱਖਰੇ ਵੱਖਰੇ ਨਜ਼ਰੀਏ ਦੇ ਨਾਲ ਉਹਨਾਂ ਨੇ ਕਾਲ ਵੰਡ ਕੀਤੀ ਸੀ: ਆਦਿ ਕਾਲ, ਮੱਧ ਕਾਲ, ਉੱਤਰ ਮੱਧ ਕਾਲ, ਉੱਤਰ ਮੱਧ ਕਾਲ, ਆਧੁਨਿਕ ਕਾਲ, ਸਮਕਾਲੀ ਪੰਜਾਬੀ ਸਾਹਿਤ। ਇਸ ਦੇ ਨਾਲ ਹੀ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਇੱਕ ਬ੍ਰਹਮ ਜਗਦੀਸ਼ ਤੇ ਰਾਜਬੀਰ ਕੌਰ ਦੁਆਰਾ ਵੀ ਲਿਖਿਆ ਗਿਆ ਸੀ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਤਿੰਨ ਕਾਲਾਂ ਦੇ ਅੰਤਰਗਤ ਵਿਚਾਰਿਆ ਸੀ: ਆਦਿ ਕਾਲ, ਮੱਧ ਕਾਲ ਤੇ ਆਧੁਨਿਕ ਕਾਲ। ਪਾਕਿਸਤਾਨ ਵਿੱਚ ਵੀ ਪੰਜਾਬੀ ਸਾਹਿਤ ਦਾ ਇਤਿਹਾਸ ਲਿਖਿਆ ਗਿਆ ਸੀ, ਪਰ ਉਹਨਾਂ ਦੇ ਅਨੁਸਾਰ ਉਹੀ ਸਾਹਿਤ ਪ੍ਰਮਾਣਿਕ ਤੇ ਉੱਚ ਦਰਜੇ ਦਾ ਹੁੰਦਾ ਵਾ ਜੋ ਇਸਲਾਮ ਤੇ ਪਾਕਿਸਤਾਨ ਨਜ਼ਰੀਏ ਦੀ ਵਕਾਲਤ ਕਰਦਾ ਵਾ। ਇਸ ਤਰ੍ਹਾਂ ਇਸ ਇਤਿਹਾਸ ਨੂੰ ਅਸੀਂ ਅਪ੍ਰਮਾਣਿਕ ਤੇ ਪੱਖਪਾਤੀ ਜਿਹੜਾ ਮੰਨਦੇ ਹਾਂ। ਅੰਤ ਵਿੱਚ ਮੈਂ ਇਹੀ ਕਹਿ ਸਕਦੀ ਹਾਂ, ਇਹ ਸੀ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਕਾਲਵੰਡ, ਜੋ ਕਿ ਵੱਖ-ਵੱਖ ਇਤਿਹਾਸਕਾਰਾਂ ਨੇ ਆਪਣੇ ਆਪਣੇ ਨਜ਼ਰੀਏ ਦੇ ਨਾਲ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ, ਕਾਲਵੰਡ ਨੂੰ ਵੰਡਣ ਦਾ ਯਤਨ ਕੀਤਾ ਸੀ। ਮੈਨੂੰ ਆਸ ਹੈ ਕਿ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਵੱਖ-ਵੱਖ ਇਤਿਹਾਸਕਾਰਾਂ ਦੁਆਰਾ ਕੀਤੀ ਗਈ ਵੰਡ ਬਾਰੇ ਜਾਣਕਾਰੀ ਮਿਲੀ ਹੋਵੇਗੀ। ਧੰਨਵਾਦ।